ਅ, ਮਿੰਟੂ ਜੀ, ਲੁਧਿਆਣੇ ਦੀਆਂ ਚੋਣਾਂ ਤੇ ਚੋਣਾਂ ਦੇ ਵਿੱਚ ਇੱਕ ਨਾਮਜ਼ਦਗੀ ਪੱਤਰ ਭਰਨ ਦੀ ਰਸਮ, ਉਹਦੇ ਵਿੱਚ ਆਸ਼ੂ ਸਾਹਿਬ ਨੇ ਅੱਜ ਨਾਮਜ਼ਦਗੀ ਪੱਤਰ ਕਹਿੰਦੇ ਵੀ ਦਾਖਲ ਕਰਤਾ ਹੈ। ਪਰ ਉਹਦੇ 'ਚ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਲਗਭਗ ਜਿਹੜੇ ਵੱਡੇ ਵੱਡੇ ਲੀਡਰ ਕਾਂਗਰਸ ਦੇ ਸਾਰੇ ਇਕੱਠੇ ਸੀ, ਬਘੇਲ ਸਾਹਿਬ, ਚੰਨੀ ਸਾਹਿਬ, ਉਹ ਵੀ ਇਕੱਠੇ ਸੀ, ਪਰ ਉਹਨਾਂ ਦੇ ਵਿੱਚ ਵਿੱਚ ਇੱਕ ਬੰਦੇ ਜਿਹੜੇ ਨਹੀਂ ਹੁੰਦੇ ਸੀਗੇ, ਵੜਿੰਗ ਸਾਹਿਬ, ਉਹ ਵੀ ਅੱਜ ਤੇ ਕਹਿੰਦੇ ਵੀ ਨਾਲ ਸੀਗੇ। ਤੇ ਫਿਰ ਹੁਣ ਕਾਂਗਰਸ ਇਕਜੁੱਟ ਹੋ ਗਈ ਵੇਖੀਏ ਜਾਂ ਫਿਰ ਤਸਵੀਰਾਂ ਦੇ ਵਿੱਚ ਇਕਜੁੱਟ ਹੈ?
ਇੱਕ ਨਾ ਨਵਜੋਤ ਸਿੰਘ ਸਿੱਧੂ ਕਮੈਂਟਰੀ 'ਚ ਅਕਸਰ ਕਿਹਾ ਕਰਦਾ ਸੀ, ਹੁਣ ਪਤਾ ਨਹੀਂ ਬੋਲਦਾ ਕਿ ਨਹੀਂ, ਕਿ ਖਿੰਡੀ ਹੋਈ ਸ਼ਕਤੀ ਮਿੱਟੀ ਦੇ ਸਮਾਨ ਹੁੰਦੀ ਹੈ।
ਹੂੰ
ਕਹਿਣ ਦਾ ਮਤਲਬ ਕਿ ਅਸੀਂ ਛੋਟੇ ਹੁੰਦੇ ਜਿਵੇਂ ਪੜ੍ਹਦੇ ਹੁੰਦੇ ਸੀ ਨਾ ਕਹਾਣੀਆਂ ਦਾ ਸਾਰ ਕਿ ਏਕੇ 'ਚ ਬਰਕਤ ਹੈ।
ਜੀ।
ਜੇ ਏਕਾ ਦਿਲੋਂ ਹੋਵੇ ਤੇ ਤਦ ਆ, ਉੱਤੋਂ ਉੱਤੋਂ ਦਾ ਏਕਾ ਸਭਾਂ ਦੀ ਬੇੜੀ ਡੋਬ ਦਿੰਦਾ ਹੁੰਦਾ।
ਹੂੰ ਹੂੰ ਇਹ ਵੀ ਹੈ ਬਿਲਕੁਲ।
ਠੀਕ ਹੈ ਨਾ ਜੀ? ਏਕਾ ਤੇ ਦਿਲ ਮਿਲਿਆ ਦਾ ਹੈ ਨਾ, ਇੱਕ ਤੇ ਇੱਕ ਗਿਆਰਾਂ ਤਾਂ ਹੀ ਹੈ ਨਾ ਕਿ ਜਿੱਥੇ ਇੱਕ ਨੇ ਫੈਸਲਾ ਲੈ ਲਿਆ ਫਿਰ ਦੂਜਾ ਨਾਲ ਖਲੋਤਾ, ਵੇਖੀ ਜਾਊਗੀ।
ਜੀ। ਹੂੰ
ਤੇ ਜੇ ਇੱਕ ਇਹੋ ਜਿਹਾ ਨਾਲ ਕਿ ਭਾਈ ਇਹਨੇ ਹੁਣ ਆਹ ਫੈਸਲਾ ਕਰ ਲਿਆ, ਮੈਂ ਮਾੜਾ ਜਿਹਾ ਫਸਣ ਦੇ ਤੇ ਮੈਂ ਤਿੱਤਰ ਹੋ ਜਾਣਾ, ਉਹ ਇੱਕ ਤੇ ਇੱਕ ਗਿਆਰਾਂ ਨਹੀਂ ਸਮਝ ਲਓ, ਉਹ ਇੱਕ ਤੇ ਇੱਕ ਮਾਰਾਂ।
ਜੀ। ਬਿਲਕੁਲ ਬਿਲਕੁਲ, ਮਾਰ ਪੈ ਜਾਂਦੀ ਹੈ ਵੱਡੀ ਉੱਥੇ ਤਾਂ।
ਠੀਕ ਹੈ ਨਾ ਜੀ? ਸੋ ਇਹ ਹੁਣ ਚਲੋ ਕਾਂਗਰਸੀਆਂ ਨੇ ਸਿੱਧ ਕਰਨਾ ਹੈ ਜੀ,
ਹੂੰ
ਕਾਂਗਰਸ ਨੇ ਇਹ ਸਿੱਧ ਕਰਨਾ, ਸਾਬਤ ਕਰਨਾ ਕਿ ਏਕਾ ਵਿਖਾਵਾ ਹੈ ਜਾਂ ਏਕਾ ਜਿਹੜਾ ਹੈ ਉਹ ਬਿਲਕੁਲ ਅਸਲੀਅਤ ਹੈ।
ਹੂੰ ਹੂੰ
ਵੇਖੋ, ਏਕੇ ਦੀ ਥੋੜੀ ਦਾਸਤਾਂ ਸੁਣੋ। ਕੱਲ ਕੇ ਪਰਸੋਂ ਇਹਨਾਂ ਦੀ ਮੀਟਿੰਗ ਸੀਗੀ, ਰਾਜਾ ਵੜਿੰਗ ਉੱਥੇ ਗਏ ਹੋਏ ਸਨ, ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਤੋਂ।
ਜੀ। ਹੂੰ
ਇਹ ਹੈਗੇ ਆ ਇਹਨਾਂ ਦੇ ਸੂਬਾਈ ਇਕਾਈ ਦੇ ਪ੍ਰਧਾਨ ਕਾਂਗਰਸ ਦੇ, ਤੇ ਜ਼ਿਲ੍ਹਾ ਪ੍ਰਧਾਨ ਇਹਨਾਂ ਦੇ ਸ਼ਾਇਦ ਹੈਗੇ ਨੇ ਤਲਵਾੜ ਸਾਹਿਬ, ਪੁਰਾਣੇ ਲੀਡਰ ਨੇ।
ਹੂੰ ਜੀ।
ਉਹਨਾਂ ਦੀ ਮੀਟਿੰਗ ਹੁੰਦੀ ਆ, ਸਾਰੇ ਉੱਥੇ ਦੇ ਲੀਡਰ ਜਿਹੜੇ ਆ ਉਹ ਹਾਜ਼ਰ ਸਨ, ਇੱਕੋ ਹੀ ਹੈ ਨਹੀਂ ਸੀ, ਇੱਕੋ ਨਦਾਰਦ ਸੀ, ਉਹਦਾ ਨਾਮ ਸੀ ਆਸ਼ੂ।
ਹੂੰ
ਏਕਾ ਕਿਹੋ ਜਿਹਾ। ਫੇਰ ਤੁਸੀਂ ਦੇਖੋ ਕਿ ਆਸ਼ੂ ਦੀ ਘਰਵਾਲੀ ਕਹਿੰਦੀ, ਆਸ਼ੂ ਸਾਹਿਬ ਦਾ ਤਾਂ ਫੋਨ ਬੰਦ, ਆਸ਼ੂ ਦੀ ਘਰਵਾਲੀ ਕਹਿੰਦੀ ਕਿ ਇਹ ਮੀਟਿੰਗ ਤੇ ਕੌਂਸਲਰਾਂ ਵਾਸਤੇ ਰੱਖੀ ਸੀ, ਕੌਂਸਲਰਾਂ ਨੂੰ ਇਨਵੀਟੇਸ਼ਨ ਗਿਆ, ਸਾਨੂੰ ਤੇ ਕਿਸੇ ਨੇ ਇਨਵਾਈਟ ਹੀ ਨਹੀਂ ਕੀਤਾ।
ਹੂੰ ਇਹ ਵੈਸੇ ਵਾਹਵਾ ਟਾਈਮ ਤੋਂ ਚੱਲ ਰਿਹਾ ਵੀ ਮੈਨੂੰ ਤੇ ਪਤਾ ਹੀ ਨਹੀਂ ਇਹ ਆਏ ਸੀਗੇ, ਮੈਨੂੰ ਤੇ ਬੁਲਾਇਆ ਹੀ ਨਹੀਂ। ਇਹ ਚੀਜ਼ਾਂ ਚੱਲ ਰਹੀਆਂ ਕਾਫੀ ਟਾਈਮ ਤੋਂ।
ਹੁਣ ਇੱਕ ਤੁਸੀਂ ਨਾਮ ਵਿੱਚ ਲਿਆ ਹੈ, ਉਹਦਾ ਜ਼ਿਕਰ ਕੀਤਾ ਹੈ, ਉਹ ਨਾਂ ਹੈ ਬਪੇਸ਼ ਸਿੰਘ ਬਘੇਲ ਦਾ।
ਜੀ।
ਉਹ ਠਹਿਰੇ ਇੰਚਾਰਜ, ਉਹਨਾਂ ਨੇ ਆਉਣਾ ਸੀ ਤਾਂ ਸਾਰਿਆਂ ਨੇ ਉੱਥੇ ਹਾਜ਼ਰੀ ਭਰਤੀ ਆ।
ਹੂੰ ਹੂੰ
ਵੜਿੰਗ ਸਾਹਿਬ ਫਰੇਮ ਦੇ ਵਿੱਚ ਨਜ਼ਰ ਆਏ ਆ, ਕੀ ਦਿਲਾਂ 'ਚ ਜਿਹੜਾ ਫਰੇਮ ਆ ਉਹਦੇ 'ਚ ਤਸਵੀਰ ਜੜ ਹੋ ਜਾਊਗੀ?
ਹੂੰ।
ਵੱਡੀ ਗੱਲ ਤੇ ਇਹ ਆ, ਆਸ਼ੂ ਸਾਹਿਬ ਤੇ ਜਿਹੜੇ ਪੋਸਟਰ ਲਾ ਰਹੇ ਆ ਉਹਦੇ ਵਿੱਚ ਨਾ ਰਾਜਾ ਵੜਿੰਗ ਦੀ ਫੋਟੋ ਲਾਉਂਦੇ ਆ ਜਿਹੜੇ ਇਹਨਾਂ ਦੇ ਸੂਬੇ ਦੇ ਪ੍ਰਧਾਨ ਆ, ਤੇ ਨਾ ਆਪਦੇ ਉੱਥੋਂ ਦੇ ਕਾਂਗਰਸ ਪ੍ਰਧਾਨ ਦੀ ਫੋਟੋ ਲਾਉਂਦੇ ਆ।
ਹੂੰ। ਜੀ। ਸਭ ਕੋਈ ਵੱਖਰਾ ਵੱਖਰਾ।
ਅਰੇ ਜਾ ਨਹੀਂ ਅਸੀਂ ਤੇਰੇ ਵਾਲਾ ਵਰਕਾ ਹੀ ਪਾੜਤਾ, ਰੂਪੋ ਵਾਲੀਏ ਨੇ ਗਾਇਆ ਸੀਗਾ, ਜਾ ਨਹੀਂ ਅਸੀਂ ਤੇਰੇ ਵਾਲਾ ਵਰਕਾ ਹੀ ਪਾੜ ਦਿੱਤਾ, ਇਹਨਾਂ ਨੇ ਤੇ ਵਰਕਾ ਹੀ ਪਾੜਿਆ ਹੋਇਆ।
ਹੂੰ। ਜੀ।
ਤਾਂ ਫਿਲਹਾਲ ਮਤਲਬ ਕਿ ਠੀਕ ਆ ਕਿ ਇੱਕ ਵੇਲੇ ਕਾਂਗਰਸੀ ਕਹਿ ਸਕਦੇ ਆ ਕਿ ਭਾਈ ਏਕਾ ਜਿਹੜਾ ਸਾਡਾ ਹੋ ਗਿਆ, ਪਰ ਮੈਂ ਜਿਵੇਂ ਕਿਹਾ ਕਿ ਏਕਾ ਕਈ ਪ੍ਰਕਾਰ ਦਾ ਹੁੰਦਾ ਹੈ। ਇੱਕ ਸਿਰਫ ਹੁੰਦਾ ਹੈ ਕਿ ਇੱਕ ਮੈਸੇਜ ਦੇਣਾ ਜੀ।
ਹੂੰ। ਜੀ।
ਹੁਣ ਕਈ ਵਾਰ ਥਾਣੇ ਉੱਥੇ ਰਾਜੀਨਾਮਾ ਹੁੰਦਾ ਤੇ ਉਹ ਕਹਿੰਦੇ ਮਿਲਾਓ ਮਿਲਾਓ ਹੱਥ, ਹੱਥ ਤੇ ਮਿਲਾ ਲਿਆ ਜਾਂਦਾ, ਰਾਜੀਨਾਮਾ ਲਿਖ ਵੀ ਲਿਆ ਜਾਂਦਾ, ਪਰ ਛੇਤਰੋਪੋਲੀ ਫੇਰ ਤਿਆਰੀ ਹੁੰਦੀ ਆ ਕਿ ਕੋਈ ਗੱਲ ਨਹੀਂ ਹੈ, ਚਾਰ ਦਿਨ ਪੈ ਲੈਂਦੇ, ਉਹ ਜਦੋਂ ਫਾਈਲ ਦੇ ਥੱਲੇ ਚਲਾ ਜਾਏਗਾ ਕਾਗਜ਼ ਉਦੋਂ ਫੇਰ ਆਪਾਂ ਪੁੱਟ ਲਾਂਗੇ ਕੰਮ ਆਪਣਾ।
ਹੂੰ, ਬਿਲਕੁਲ। ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਹੁਣ ਏਕਤਾ ਜਿਹੜੀ ਆ, ਜੇ ਤੇ ਇਹਦੇ ਵਿੱਚ ਦਿਲ ਮਿਲ ਗਏ ਤਾਂ ਬਈ ਹੋ ਸਕਦਾ ਕਾਂਗਰਸ ਬਹੁਤ ਤਗੜੀ ਟੱਕਰ ਦੇ ਜਾਵੇ, ਕੋਈ ਨਤੀਜਾ ਵੀ ਦੇ ਜਾਵੇ, ਤੇ ਜੇ ਇਹ ਏਕਾ ਵਿਖਾਵਾ ਹੋਇਆ ਤੇ ਇਹਨਾਂ ਦੇ ਨਾਲ ਬੁਰੀ ਹੋ ਸਕਦੀ ਹੈ।
ਹੂੰ ਹੂੰ। ਜੀ। ਹੂੰ। ਹੂੰ।
ਇਹ ਵੀ ਤੇ ਕਿਤੇ ਨਾ ਕਿਤੇ ਤੱਥ ਜਿਹੜਾ ਹੈ ਨਾ ਉਹ ਧਿਆਨ ਗੋਚਰ ਰੱਖਣਾ ਚਾਹੀਦਾ।
ਬਾਅਦ ਚ ਫੇਰ ਖਿਲਾਰੇ ਪੈ ਸਕਦੇ। ਹੂੰ।
ਸੋ ਇਸ ਵਾਸਤੇ ਠੀਕ ਆ, ਕਾਂਗਰਸ ਨੇ ਅੱਜ ਇਕੱਠ ਵੀ ਕੀਤਾ ਚੰਗਾ ਤੇ ਦੂਜੇ ਪਾਸੇ ਏਕਾ ਵੀ ਦਿਖਾਇਆ, ਪਰ ਜੇਕਰ ਇਹ ਇਕੱਠੇ ਹੋ ਕੇ ਕੰਮ ਕਰ ਜਾਂਦੇ ਆ, ਕੋਈ ਇੱਕ ਦੂਜੇ ਦੀ ਮਾੜੀ ਨਹੀਂ ਕਰਦਾ, ਚਲੋ ਪ੍ਰਚਾਰ 'ਚ ਕੋਈ ਜਾਂਦਾ ਕੋਈ ਨਹੀਂ ਜਾਂਦਾ, ਕਿਉਂਕਿ ਆਸ਼ੂ ਨੇ ਜਿਹੜੀ ਟੀਮ ਮੰਗੀ ਆ ਉਹ ਮੂੰਹੋਂ ਮੰਗੀ ਆ ਜਿਹੜੀ ਮਿਲੀ ਆ।
ਹੂੰ। ਜੀ ਜੀ। ਬਿਲਕੁਲ।
ਸੋ ਇਸ ਵਾਸਤੇ ਹੋ ਸਕਦਾ ਰਾਜਾ ਵੜਿੰਗ ਇੱਕ ਵਾਰੀ ਕਾਗਜ਼ ਭਰਵਾ ਆਏ ਨੇ ਰਸਮੀ ਤੌਰ ਤੇ, ਫਿਰ ਉਹ ਬਾਅਦ ਦੇ ਵਿੱਚ ਹੋ ਸਕਦਾ ਗੈਰ ਹਾਜ਼ਰ ਰਹਿਣ, ਪਰ ਜੇ ਇੱਕ ਦੂਜੇ ਦੀ ਮਾੜੀ ਨਾ ਕਰਨ ਤਾਂ ਹੋ ਸਕਦਾ ਕਾਂਗਰਸ ਅੱਛਾ ਰਿਜ਼ਲਟ ਦੇ ਦੇ।
ਹੂੰ। ਜੀ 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 ਬਿਲਕੁਲ। ਪਰ ਉਹਦੇ ਵਿੱਚ ਇੱਕ ਨੁਕਤਾ ਜਿਹਾ ਹੋਰ ਵੀ ਥੋੜ੍ਹਾ ਜਿਹਾ ਸੰਕੇਤ ਦਿੰਦਾ ਹੈ। ਆਸ਼ੂ ਸਾਹਿਬ ਕਹਿ ਰਹੇ ਸੀ ਬਿਆਨ ਦੇ ਵਿੱਚ, ਕਹਿੰਦੇ ਕਿ ਸਾਰੀ ਕਾਂਗਰਸ ਇੱਕ ਹੈ, ਪਰ ਪਰ ਕਹਿੰਦੇ ਵਿਚਾਰਕ ਮਤਭੇਦ ਕਿਸੇ ਦੇ ਹੋ ਸਕਦੇ ਆ। ਉਹਦੇ 'ਚ ਕਿਤੇ ਨਾ ਕਿਤੇ ਲੱਗਦਾ ਕਿ ਵਿਚਾਰਕ ਮਤਭੇਦ ਤੇ ਅਜੇ ਵੀ ਹੈਗੇ ਆ ਬਈ, ਉਹ ਹੁਣ ਪੂਰੀ ਤਰ੍ਹਾਂ ਮਿਟਦੇ ਆ ਕਿ ਨਹੀਂ ਮਿਟਦੇ। ਬਲੀ ਸਾਹਿਬ ਦੱਸ ਰਹੇ ਨੇ ਕਿ ਸੋਹਣਾ ਇਕੱਠ ਸੀ ਅੱਜ। ਜੀ।
ਨਹੀਂ ਦੇਖੋ, ਵਿਚਾਰਕ ਮਤਭੇਦ ਇੱਕ ਵੱਖਰੀ ਗੱਲ ਹੁੰਦੀ ਹੈ, ਬਟ ਕੁਝ ਮਤਭੇਦ ਜਿਹੜੇ ਨਾ ਮਨਭੇਦ ਬਣ ਜਾਂਦੇ ਆ।
ਹੂੰ।
ਮਤਭੇਦ ਦੀ ਕੋਈ ਵੱਡੀ ਹਾਨੀ ਨਹੀਂ ਹੁੰਦੀ ਪਾਰਟੀਆਂ 'ਚ, ਸਿਆਸਤ ਦੇ ਵਿੱਚ ਉਹ ਚੱਲਦਾ, ਪਰ ਜਿਹੜਾ ਮਨਭੇਦ ਹੁੰਦਾ ਨਾ ਨੁਕਸਾਨ ਇਹ ਕਰਦਾ ਹੈ ਕਿ ਮਨਾਂ ਦੇ ਵਿੱਚ ਜਦੋਂ ਖੋਟ ਹੁੰਦੀ ਹੈ ਸਾਹਿਬ, ਮਨਾਂ ਦੇ ਵਿੱਚ ਜਿੱਥੇ ਖੋਟ ਹੁੰਦੀ ਹੈ ਬੇੜੇ ਬੇੜੇ ਨਹੀਂ ਪਾਰ ਹੁੰਦੇ।
ਜੀ। ਹੂੰ ਹੂੰ। ਹੂੰ।
ਬੇੜੇ ਪਾਰ ਤਦੇ ਹੁੰਦੇ ਆ ਜੇ ਮਨ ਸਾਫ਼ ਹੋਣ।
ਬਿਲਕੁਲ।
ਆਂਦੇ ਆ ਕਿ ਜੇ ਮਨ ਚੰਗਾ ਤੇ ਕਟੋਰੇ ਵਿੱਚ ਗੰਗਾ।
ਹੂੰ।
ਗੱਲ ਸਾਰੀ ਮਨ ਦੀ ਹੈ ਸਰ।
ਕੀ ਬਾਤ।
ਠੀਕ ਹੈ ਨਾ ਜੀ?
ਹੂੰ।
ਤੇ ਜੇ ਮਨ ਸਾਫ਼ ਹੋਏ ਫਿਰ ਠੀਕ ਹੈ, ਲੱਗ ਜੂ ਪਤਾ।
ਜੀ।
ਤੇ ਜੇ ਮਨਾਂ 'ਚ ਮੈਲ ਹੋਈ ਤਦ ਵੀ ਲੱਗ ਜੂ ਪਤਾ।
ਤਦ ਵੀ ਪਤਾ ਲੱਗ ਜਾਣਾ, ਬਿਲਕੁਲ ਜੀ। ਚਲੋ ਜੀ, ਬੱਲੀ ਸਾਹਿਬ ਦਾ ਕਮੈਂਟ ਆਪਾਂ ਪੂਰਾ ਕਰ ਦਿੰਦੇ ਹਾਂ। ਕਹਿੰਦੇ ਵੀ ਇਕੱਠ ਤੇ ਸੋਹਣਾ ਸੀਗਾ, ਪਰ ਕਹਿੰਦੇ ਵੀ ਜ਼ਿਆਦਾਤਰ ਸੱਤਾਧਾਰੀ ਪਾਰਟੀ ਜਿਹੜੀ ਆ ਉਹ ਜਿਮਨੀ ਚੋਣਾਂ ਜਿੱਤਦੀ ਹੁੰਦੀ ਹੈ। ਤੇ ਖੈਰ ਦੇਖੋ ਬਈ ਇਸ ਵਾਰੀ ਕੀ ਰਿਜ਼ਲਟ ਆਉਂਦਾ। ਤਜਿੰਦਰ ਗਿੱਲ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ। ਬਾਕੀ ਸਾਰੇ ਦੋਸਤਾਂ ਦਾ ਵੀ ਸ਼ੁਕਰੀਆ ਜੀ, ਸਵਾਗਤ ਬਹੁਤ ਬਹੁਤ। ਖਬਰ ਆਪਾਂ ਇੱਕ ਹੋਰ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਮਿੰਟੂ ਜੀ, ਨੀਂਹ ਪੱਥਰਾਂ ਦਾ ਰੌਲਾ ਤੇ ਸਿੱਖਿਆ ਕ੍ਰਾਂਤੀ ਵੇਲੇ ਬਹੁਤ ਪੀਕ ਤੇ ਪਿਆ, ਬਹੁਤ ਸਿਰੇ ਤੱਕ ਪਹੁੰਚਿਆ ਨੀਂਹ ਪੱਥਰਾਂ ਦਾ ਰੌਲਾ। ਇੱਕ ਨਵਾਂ ਹੋਰ ਕੰਮ ਆ ਗਿਆ, ਕਹਿੰਦੇ ਨਾਭੇ ਦੇ ਵਿੱਚ ਇੱਕ ਮਹਾਰਾਜਾ ਅਗਰਸੈਨ ਦੇ ਪਾਰਕ ਦੇ ਵਿੱਚ ਇੱਕ ਨੀਂਹ ਪੱਥਰ ਲੱਗਣਾ ਸੀ, ਉੱਥੇ ਵੀ ਹਿੰਦੀ ਦੇ ਵਿੱਚ ਹੀ ਨੀਂਹ ਪੱਥਰ ਲਾਤਾ। ਇਹ ਵੀ ਪਹਿਲੀ ਵਾਰੀ ਹੋਇਆ ਕੰਮ, ਪੰਜਾਬੀ 'ਚ ਤਾਂ ਘੱਟੋ ਘੱਟ ਲੱਗਦੇ ਸੀਗੇ, ਹੁਣ ਜਿੱਥੇ ਤੇਲਗੂ ਆ ਗਈ ਨਾਲ ਹਿੰਦੀ ਵਾਲੇ ਨੀਂਹ ਪੱਥਰ ਵੀ ਆ ਗਏ। ਇਹ ਕੀ ਚੱਕਰ ਹੈ ਜੀ?
ਦੇਖੋ, ਭਾਸ਼ਾ ਸਾਰੀ ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਸਤਿਕਾਰਤ ਹੀ ਹੁੰਦੀ ਹੈ।
ਹੂੰ ਹੂੰ ਜੀ।
ਮੈਂ ਆਪਣੀ ਗੱਲ ਕਰਾਂ ਤੇ ਮੈਂ ਪੰਜਾਬੀ ਦਾ ਕਿਤੇ ਨਾ ਕਿਤੇ ਕਹਿ ਲਓ ਕਿ ਬਈ ਸ਼ੈਦਾਈ ਹਾਂ, ਠੀਕ ਹੈ ਨਾ?
ਜੀ।
ਪਰ ਜਿੰਨੇ ਮੈਂ ਦਿਨ ਚ ਆਰਟੀਕਲ ਪੜ੍ਹਦਾ, ਅਖਬਾਰ ਪੜ੍ਹਦਾ, ਕਿਉਂਕਿ ਅੰਗਰੇਜ਼ੀ ਮੇਰੀ ਕਮਜ਼ੋਰ ਹੈ, ਅੰਗਰੇਜ਼ੀ ਦਸ ਵੀਹ ਪਰਸੈਂਟ ਹੁੰਦੀ ਹੈ, ਪੰਜਾਬੀ ਜਿਹੜੀ ਹੈ ਲਾ ਲਓ ਪੰਜਾਹ ਹੋ ਗਈ ਤੇ ਬਾਕੀ ਬਚਿਆ ਹਿੰਦੀ ਹੁੰਦੀ ਹੈ।
ਹੂੰ ਹੂੰ ਜੀ, ਉਹ ਤੇ ਰਲ ਮਿਲ ਕੇ ਚਲੋ ਜ਼ਰੂਰਤ ਵੀ ਬਣੀ ਪਈ ਆਪਣੀ ਅੱਜ ਕੱਲ੍ਹ।
ਗਿਆਨ ਹੈ ਜੀ, ਜਾਣਕਾਰੀ ਹੈ ਜੀ, ਜਿੱਥੋਂ ਮਿਲਦੀ ਹੈ।
ਜੀ।
ਤਾਂ ਕੋਈ ਵੀ ਕਹਿ ਲਓ ਕਿ ਬੋਲੀ ਜਾਂ ਭਾਸ਼ਾ ਯਾਰ ਨਫ਼ਰਤ ਯੋਗ ਨਹੀਂ ਹੁੰਦੀ, ਠੀਕ ਹੈ ਨਾ?
ਹੂੰ, ਬੇਸ਼ੱਕ।
ਹਰੇਕ 'ਚ ਖਜ਼ਾਨਾ ਛੁਪਿਆ, ਤੁਸੀਂ ਕਿਹਦੇ ਵਿੱਚ ਟੁੱਬੀ ਮਾਰਨੀ ਹੈ ਉਹ ਤੁਹਾਡੇ ਤੇ ਨਿਰਭਰ ਕਰਦਾ ਹੈ।
ਹੂੰ
ਪਰ ਕੁਝ ਗੱਲਾਂ ਨੇ ਹੁਣ ਇਹ ਜਿਹੜਾ ਤੁਸੀਂ ਕਿਹਾ, ਕੁਝ ਵਿਦਵਾਨਾਂ ਨੇ ਸਵਾਲ ਚੁੱਕੇ ਨੇ, ਪਿਆਰੇ ਲਾਲ ਗਰਗ ਜੀ ਨੇ ਸਵਾਲ ਚੁੱਕੇ ਨੇ, ਬਾਂਸਲ ਸਾਹਿਬ ਨੇ ਸਵਾਲ ਚੁੱਕੇ ਨੇ, ਜਿਹੜੇ ਕਹਿ ਲਓ ਕਿ ਇਤਫਾਕਨ ਹੈ ਵੀ ਹਿੰਦੂ ਸਮਾਜ ਦੇ ਵਿੱਚੋਂ ਨੇ।
ਹੂੰ ਜੀ।
ਉਹ ਕਹਿੰਦੇ ਕਿ ਬਈ ਨਾਭਾ ਏਰੀਆ ਜਿਹੜਾ ਉੱਥੇ ਵੀ ਪੰਜਾਬੀ ਬੋਲੀ ਜਾਂਦੀ ਹੈ।
ਹੂੰ।
ਸਾਡੇ ਜਿਹੜੇ ਤੁਸੀਂ ਦੱਸਿਆ ਅਗਰਸੈਨ।